ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਜੀ 16 ਜੁਲਾਈ, ਦਿਨ ਹੈਗਾ ਆ ਅੱਜ ਸ਼ਨੀਵਾਰ ਤੇ ਦਿਨ ਸੰਗਰਾਂਦ ਦਾ ਹੋ ਗਿਆ। ਤੇ ਅੱਜ ਚੜ੍ਹਿਆ ਭਾਦੋਂ ਦਾ ਮਹੀਨਾ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਵਾਸਤੇ ਹੈ ਨਾ ਮਹੀਨਾ ਇਹ, ਤੇ ਖੁਸ਼ੀਆਂ ਭਰਿਆ ਆਵੇ ਨਾ, ਤੇ ਸਾਰੇ ਆਪੋ ਆਪਣੇ ਘਰਾਂ 'ਚ ਖੁਸ਼ ਰਹਿਣ, ਠੀਕ ਠਾਕ ਰਹਿਣ ਤੇ ਵਧੀਆ ਰਹਿਣ, ਹੈ ਨਾ। ਤੇ ਮੈਂ ਇਹ ਅੱਗੇ ਅਰਦਾਸ ਕਰਦੀ ਹਾਂ ਦੇਸ਼ ਵਿਦੇਸ਼ ਸਾਡੇ ਜਿਹੜੇ ਬਲੌਗ ਦੇ ਸਾਡੇ ਭੈਣ ਭਰਾ ਹੈ ਨਾ, ਮੈਂ ਸਾਰਿਆਂ ਦੀ ਵਾਹਿਗੁਰੂ ਸੁਣੇ, ਆਸ ਮੁਰਾਦ ਪੂਰੀ ਕਰੇ, ਹੈ ਨਾ। ਤੇ ਤੁਹਾਡੇ ਲਈ ਅਰਦਾਸ ਕਰਦੀ ਮੈਂ ਸਰਬ ਸਾਂਝੀ, ਹੈ ਨਾ। ਦੇਖੋ ਜੀ, 8:30 ਦਾ ਟਾਈਮ ਹੋ ਗਿਆ ਤੇ ਅੱਜ ਵੈਸੇ ਛੁੱਟੀ ਹੈ ਬੱਚਿਆਂ ਨੂੰ, ਨਾਲੇ ਅੱਜ ਜਨਮ ਅਸ਼ਟਮੀ ਆ ਸਾਡੇ ਨਾਥਾਂ ਵਾਲੇ ਮੰਦਿਰ ਤੇ ਉੱਥੇ ਅੱਜ ਪ੍ਰੋਗਰਾਮ ਜਨਮ ਅਸ਼ਟਮੀ ਦਾ, ਤੇ ਸਪੀਕਰ ਲੱਗਾ ਤੁਹਾਨੂੰ ਸੁਣਦਾ ਹੋਊਗਾ ਨਾ। ਤੇ ਮੰਦਿਰ ਬਹੁਤ ਸੋਹਣਾ, ਤੁਹਾਨੂੰ ਕਿਸੇ ਦਿਨ ਨਾ ਮੰਦਿਰ ਦਾ ਬਲੌਗ ਦਿਖਾਵਾਂਗੇ ਤੇ ਮੰਦਿਰ ਦਾ ਬਲੌਗ ਲੈ ਕੇ ਆਵਾਂਗੇ। ਤੇ ਹੁਣ ਮੈਂ ਦੁੱਧ ਰੱਖ ਲਿਆ ਚੁੱਲ੍ਹੇ ਤੇ, ਤੇ ਪਤੀਲੀ 'ਚ ਮੈਂ ਦਹੀਂ ਜਮਾ ਲਿਆ ਤੇ ਉਹਦੇ ਵਿੱਚ ਮੈਂ ਅੱਜ ਦੁੱਧ ਉਬਾਲਿਆ ਨਹੀਂ ਹੈਗਾ ਤੇ ਮੈਂ ਨਾ ਇਹਦੇ ਵਿੱਚ ਹੀ ਰੱਖ ਲਿਆ ਅੱਜ। ਆਹ ਦੇਖੋ, ਤੇ ਫਰਾਈ ਪੈਨ 'ਚ ਵੀ ਦੁੱਧ ਰੱਖ ਲਿਆ। ਹੋਰ ਮੇਰੀਆਂ ਭੈਣਾਂ ਬਹੁਤ ਸੋਹਣੇ।
ਤੇ ਪਾਏ ਤਕਰੇ ਵਿਸਥਾਰ। ਅਨੇਕ ਰਾਜ ਕੀਆ ਨ ਜਾਏ। ਕੌਣ ਨਿਕਲ ਕਵਚ ਕਹੀਏ ਦੂਰ। ਅੰਤਰ ਕਸ਼ਟ ਆਪ ਜਨਾਏ। ਸਰਬ ਸੂਤਾ ਪਸਾਰਾ। ਸਗਲ ਸਮਗਰੀ ਜਾ ਕਾ ਧਨਾ। ਆਵਲ ਜਾਣੈ ਕੇ ਬਣਾਇਆ। ਸਭ ਕੇ ਮਨ ਲੋਕ ਰਹਿ। ਆਗਿਆ ਆਵੇ ਆਗਿਆ ਜਾਏ। ਜਿਸੇ ਹੋਏ ਸੋ ਨਾਹੀ ਬੁਰਾ। ਆਪ ਰਾਖਨ ਤੂੰ ਸਤ ਲੇਖੀ। ਆਪ ਸਾਜ ਤਾਹੀ ਸਭ ਸਾਜ। ਤਾਕੀ ਗਤ ਮਿਤ ਕਹੀ ਨ ਜਾਏ। ਜਿਸ ਕਾ ਕੀਆ ਸਭ ਕੁਰਬਾਨ। ਜੋ ਜਾਣੈ ਤਿਸ ਦਾ ਸੁਖ ਹੋਏ। ਉਹ ਧਨਵੰਤ ਕੁਲਵੰਤ ਪਤਿਵੰਤ। ਤਨ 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 ਜਨ ਆਇਆ। ਜਨ ਆਵਨ ਕਾ ਹੀ ਸੁਆਉ। ਆਪ ਮੁਕਤ ਮੁਕਤ ਕਰੇ ਸੰਸਾਰ। ਪੂਰਾ ਬ੍ਰਹਮ ਅਰਾਧਿਆ।
ਪੂਰਾ ਪਾਇਆ।
ਪੂਰੇ ਕੇ ਗੁਣ ਗਾਓ।
ਪੂਰੇ ਗੁਰ ਦਾ ਸੁਣ ਉਪਦੇਸ਼। ਸਾਰ ਸਾਰ ਸਿਮਰੋ ਗੋਬਿੰਦ।
ਨਾਨਕ
ਆਦਿ ਅਨੰਦ ਤਿਆਗੋ ਤਰੰਗ।
ਵਾਹਿਗੁਰੂ ਸੱਚੇ ਪਾਤਸ਼ਾਹ।
ਆਪ ਛੋੜ ਬੇਨਤੀ ਕਰੋ। ਹਰ ਤਨ ਕੇ ਭਰ ਲਿਓ ਭੰਡਾਰ। ਹੇਮ ਕੁਸ਼ਲ ਸਹਿਜ ਆਨੰਦ। ਨਰਕ ਨਿਵਾਰੋ ਤਾਰੋ ਜੀਉ। ਜਿਤ ਚਿਤਵੋ ਨਰਾਇਣ ਏਕ। ਗੋਪਾਲ ਦਮੋਦਰ ਦੀਨ ਦਿਆਲ। ਸਿਮਰ ਸਿਮਰ ਨਾਮ ਬਾਰੰਬਾਰ। ਸੁਰਤਨ ਸ਼ਲੋਕ ਸਾਧ ਕੇ ਬਚਨ। ਸੁਖਤ ਕਮਾਵਤ ਹੋਤ ਆਧਾਰ। ਸਫਲ ਜੀਵਨ ਸਫਲਤਾ ਕਾ ਸੰਗ। ਜੈ ਜੈ ਸ਼ਬਦ ਅਨਾਹਦ ਵਾਜੇ। ਵਰਤੇ ਗੋਪਾਲ ਮਹਾਨ ਕੇ ਮਾਝੇ। ਸਤ ਜੋਗ ਸੰਤਨ ਕੀ ਆਏ। ਮਿਟ ਗਏ ਵੈਰ ਪੇਟ ਸਭ ਰੇਨ। ਸੋ ਪ੍ਰਸੰਨ ਭਏ ਗੁਰਦੇਵ। ਆਨੰਦ ਜਾਗ ਨਿਭਾਏ ਰਹਿ ਕੇ। ਕਰ ਪ੍ਰਸਾਦਿ ਆਪ ਸੰਸਾਰੀ। ਪ੍ਰਭ ਕੀਰਤ ਸੁਣੋ ਸਤ ਮੀਤ। ਸੁਖਮਨੀ ਸਹਿਜ ਗੋਬਿੰਦ ਕੋ ਨਾਮ। ਤਨ ਇੱਛਾ ਤਾਕੀ ਪੂਰਬ ਕਰੇ। ਸਭ ਤੇ ਊਚ ਪਾਏ ਅਸਥਾਨ। ਸਤ ਸਤ ਸਾਜਨ ਚਲੇ ਜਗ ਸੋਏ। ਨੇਮ ਚਾਂਦਰੇ ਪ੍ਰਭ ਨਿਤ। ਵਿਦਿਆ ਤਪ ਜੋਗ ਪ੍ਰਭ ਗਿਆਨ ਧਿਆਨ। ਚਾਰ ਪਦਾਰਥ ਕਮਲ ਪ੍ਰਕਾਸ਼। ਸੁੰਦਰ ਚਤਰ ਧਰਤ ਕਾ ਵੇਸਾ। ਏ ਫਲ ਇਸ ਜਨਮ ਕੇ ਮੁਖ ਬਨੇ। ਤੇ ਹੋਤੇ ਦਾਨ ਜਪੈ ਮਨ ਕੋਏ। ਗੁਰ ਗੋਬਿੰਦ ਨਾਮ ਤੁਨ ਬਾਣੀ। ਸਗਲ ਮਲ ਸਾਥ ਕੇਵਲ ਹਰਿ ਨਾਮ। ਕੋਟ ਅਪਰਾਧ ਸਾਧ ਸੰਗ ਜਾ ਕੇ ਮਸਤਕ ਕਰਮ ਪ੍ਰਭ ਪਾਏ।
ਸੇ ਸੰਮੇ ਆਏ ਪ੍ਰੀਤ ਆਵੇ ਹਰ ਪ੍ਰਭ ਚੀਤ। ਜਨਮ ਮਰਨ ਦੁਖ ਨਿਵਾਰੇ ਏ ਤਤਕਾਲ ਉਧਾਰੇ। ਸੋਭਾ ਅੰਮ੍ਰਿਤਾਂ ਕੀ ਬਾਣੀ। ਵਾਹਿਗੁਰੂ ਸੱਚਾ ਪਾਤਸ਼ਾਹ। ਸਮਾਣੀ ਗਏ ਸੇ ਪਰਮ ਨਾਮ ਨਿਰਮਲਤਾ ਕੇ ਕਰਮ। ਉੱਚਤਾ ਕੀ ਸੋਭਾ ਬਾਣੀ। ਨਾਮ ਸੁਖ ਮਾਣੀ। ਊਚ ਕੀ ਸੋਭਾ ਬਾਣੀ। ਵਾਹਿਗੁਰੂ ਸੱਚਾ ਪਾਤਸ਼ਾਹ।
ਏਕ ਓੰਕਾਰ ਸਤਿਗੁਰ ਗੋਬਿੰਦ ਗੋਪਾਲ ਪ੍ਰਭ ਸਤਿਗੁਰ ਹਰਿ ਰਾਏ। ਸਾਚੀ ਆਸ ਕਲਿਆਣ ਸੁਖ ਜਾਚੇ ਸਭ ਹੋਏ। ਚਾਰ ਗੁਰ ਮੈਂ ਤਿਸ ਭਰਮਿਓ ਤਿਸ ਬਿਨ ਅਵਰ ਨ ਕੋਏ। ਵੇਦ ਪੁਰਾਨ ਸਿਮਰਤ ਸੁਣੇ ਗੋਬਿੰਦ ਕਰੋ ਵਿਚਾਰ। ਪਤਿਤ ਉਤਾਰਨ ਪੈ ਹਨ ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ ਤਿਸ ਬਿਨ ਅਵਰ ਨ ਜਾਏ। ਜੋ ਚਾਹੇ ਸੋ ਦੀਜੈ ਨਾਨਕ ਹਰਿ ਗੁਣ ਗਾਏ। ਗੋਬਿੰਦ ਸ਼ਰਨ ਕਰੀਏ ਹਰ ਮੀਤ ਮਿਲ ਭਜੀਏ ਸਾਧ ਸੰਗ ਮੇਰੇ ਮੀਤ। ਰਹਾਉ। ਕਰੋ ਬੰਦ ਨਾਨਕ ਵਾ ਸਤ ਕਰੋ ਹਰਿ ਰਾਏ। ਪਰਮ ਕਹੀਏ ਨਾਨਕ ਸਾਧ ਸੰਗ ਦੁਖੀਆ ਕੋ ਮਿਟਾਏ। ਪੌੜੀ।
ਦੁਖੀਆ ਦੁਰਮਤ ਦੂਰ ਕਰ।
ਬੋਲੇ
ਸੰਗ ਪ੍ਰੀਤ ਛੁੱਟ ਗਈ ਮੀਤ। ਸੰਗ ਪ੍ਰੀਤ ਛੁੱਟ ਗਈ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸੁਖਮਨੀ ਸਾਹਿਬ ਦਾ ਪਾਠ ਹੋ ਚੁੱਕਾ ਤੇ ਹੁਣ ਹੋ ਗਈ ਅਰਦਾਸ ਤੇ ਬੀਬੀਆਂ ਨੇ ਪਾਠ ਕਰ ਲਿਆ। ਮੇਰਾ ਖਿਆਲ 4 ਵਜੇ ਦੇ ਲੱਗੇ ਹੋਏ ਆ ਤੇ 5:15 ਦਾ ਹੋ ਗਿਆ ਟਾਈਮ। ਉਧਰ ਮੇਰੀ ਚਾਹ ਵੀ ਬਣ ਗਈ ਆ ਤੇ ਚਾਹ ਵੀ ਇਸ ਟਾਈਮ ਨਾਲ ਬਣਾ ਲਈਦੀ ਆ ਤੇ ਬਾਅਦ ਚੋਂ ਬੱਚਿਆਂ ਲਈ ਫਿਰ ਤਾਜ਼ੀ ਬਣਾ ਲਈਦੀ ਆ। ਤਾਂ ਆਪਣੇ ਵਾਸਤੇ ਸਵੇਰੇ ਸਵੇਰੇ ਅਸੀਂ ਇੰਨੀ ਥੋੜ੍ਹੀ ਜਿਹੀ ਬਣਾ ਲਈਦੀ ਆ। ਚਲੋ ਜੀ, ਚਾਹ ਪੀਣੇ ਵਾਸਤੇ ਦੇ ਸਾਥ ਸਪੋਰਟ ਰੱਖਿਓ ਆਪਣਾ ਤੇ ਬਹੁਤ ਵਧੀਆ YouTube family ਮੇਰੀ। ਆ ਦੇਖੋ ਚਾਹ, ਅੱਜ ਬਿਸਕੁਟ ਚੇਤਾ ਭੁੱਲ ਗਿਆ ਦੁਕਾਨੋਂ ਲਿਆਉਣ ਦਾ ਤੇ ਕੋਸ਼ਿਸ਼ ਹੈ ਮੇਰੀ ਵੀ ਘਰ ਬਿਸਕੁਟ ਬਣਾਉਣ ਦਾ ਤੇ ਸ਼ਹਿਰ ਜਾਣ ਦਾ ਟਾਈਮ ਲੱਗਦਾ ਨਹੀਂ, ਕੀ ਕਰ ਸਕਦੇ ਨਾ, ਤੇ ਜਾਵਾਂਗੇ ਜ਼ਰੂਰ ਉੱਦਾਂ। ਆਨੰਦ ਸਾਹਿਬ ਦਾ ਪਾਠ ਹੋਇਆ ਹੁਣ ਹੁੰਦਾ ਪਿਆ, ਉਸ ਤੋਂ ਬਾਅਦ ਫਿਰ ਅਰਦਾਸ ਹੋਊਗੀ, ਫਿਰ ਸੰਗਤਾਂ ਜਾਣਗੀਆਂ ਆਪੋ ਆਪਣੇ ਘਰ। ਡੇਲੀ ਐਤਵਾਰ ਦੇ ਐਤਵਾਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੀ ਹੁੰਦਾ ਹੈ ਔਰ ਹੋਣਾ ਵੀ ਚਾਹੀਦਾ ਹੈ ਨਾ। ਬੀਬੀਆਂ ਨੇ ਪਾਠ ਕਰਨਾ ਹੈ ਤੇ ਰਲ ਮਿਲ ਕੇ ਬਾਰੋ ਬਾਰੀ ਲੱਗੀਆਂ ਰਹਿੰਦੀਆਂ ਬੀਬੀਆਂ ਤੇ ਪਾਠ ਵੀ ਕੱਲਾ ਕੱਲਾ ਸ਼ਬਦ ਸੁਣਾਈ ਜਾਂਦਾ ਹੈ ਤੇ ਬਹੁਤ ਵਧੀਆ ਗੁਰਬਾਣੀ। ਵਾਹਿਗੁਰੂ ਸਾਰਿਆਂ ਦੇ ਮਨਾਂ 'ਚ ਨਾ ਵਸਾਵੇ ਆਪਣੀ ਗੁਰਬਾਣੀ। ਚਲੋ ਠੀਕ ਹੈ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਚਾਹ ਪੀ ਲਈਏ ਹੁਣ। ਦੱਸੋ ਕਿੰਨਾ ਚਾਅ ਚੜ੍ਹਦਾ ਇਹਨਾਂ ਨੂੰ।
ਸਵੀਟੀ ਵੀ ਆ ਗਈ। ਹਾਂ, ਕੀ ਗੱਲ ਆ? ਟਾਈਮ ਨਾਲ ਆ ਜਾਂਦੀਆਂ, ਕਿੱਡੀਆਂ ਖਰਾਬ ਆ। ਨਿੱਕੀ, ਕਿੱਦਾਂ ਫਿਰ? ਵਧੀਆ। ਐਨ ਪੂਰੇ ਪੂਰੇ ਪਹਿਰੇਦਾਰ ਹੋਈਆਂ ਬੈਠੀਆਂ। ਸਵੀਟੀ, ਇਹ ਸਵੀਟੀ, ਪਤਾ ਲੱਗ ਜਾਂਦਾ ਮੇਰਾ ਨਾਂ ਲੈਂਦੇ ਆ। ਮੇਰੇ ਤੇ ਹੈ ਨਹੀਂ ਕੁਛ ਵੀ। ਤੈਨੂੰ ਮੈਂ ਦੁੱਧ ਪਾਉਣੀ ਦੇ ਡੱਬੇ ਵਿੱਚ। ਦੇਖੋ ਜੀ, ਸਵੇਰੇ ਸਵਖਤੇ ਆਏ, ਜਦੋਂ ਬੂਹਾ ਖੁੱਲ੍ਹਦਾ ਨਾ ਤੇ ਸਾਹਮਣੇ ਖੜ੍ਹੀਆਂ ਹੁੰਦੀਆਂ ਬੂਹੇ ਤੇ, ਫਟਾਫਟ ਜਾ, ਜੇ ਨਾ ਬੂਹਾ ਖੁੱਲ੍ਹੇ ਨਾ, ਫਿਰ ਇਹਨਾਂ ਬੂਹੇ ਭੰਨਣ ਲੱਗ ਪੈਣਾ। ਫਟਾਫਟ ਕਹਿਣਾ, ਬੂਹੇ ਖੋਲ੍ਹ ਦਿਓ ਵੀ ਅਸੀਂ ਆਈਏ, ਸਾਨੂੰ ਹੈ ਨਾ ਦੁੱਧ ਪਾ ਦਿਓ। ਤੇ ਦੇਖੋ ਮੇਰੇ ਪਿੱਛੇ ਆ ਗਈਆਂ। ਇਹਨੂੰ ਕਹਿੰਦੇ ਪਿਆਰ। ਪਰ ਦੂਰ ਦੂਰ ਰੱਖਣਾ ਚਾਹੀਦਾ ਇਹਨਾਂ ਨੂੰ ਪਿਆਰ, ਪਰ ਲਾਗੇ ਨਹੀਂ ਆਉਣਾ ਚਾਹੀਦਾ। ਕਮਲੀ, ਚੱਲ ਫਿਰ ਇੱਧਰ, ਸ਼ੁਦੈਣ ਜੀ ਹੋਵੇ ਤਾਂ। ਹੈਂ, ਦੱਸੋ। ਜਦੋਂ ਮੈਂ ਸ਼ਾਮ ਨੂੰ ਗੁਰਦੁਆਰੇ ਆਉਂਦੀ ਹੁੰਦੀ ਹਾਂ, ਇੱਕ ਮੇਰੇ ਮੂਹਰੇ ਹੁੰਦੀ, ਇੱਕ ਪਿੱਛੇ ਹੁੰਦੀ ਆ। ਜਾਨਵਰਾਂ ਨਾਲ ਪਿਆਰ ਚਲੋ ਠੀਕ ਆ, ਪਰ ਹਿਸਾਬ ਦਾ ਚਾਹੀਦਾ ਤੇ ਬਹੁਤਾ ਓਵਰ ਨਹੀਂ ਚਾਹੀਦਾ ਹੈਗਾ। ਚਲੋ ਉੱਧਰ ਹੁਣ, ਚਲੋ ਮੈਨੂੰ ਹੁਣ ਐਕਸਰਸਾਈਜ਼ ਕਰ ਲੈਣ ਦਿਓ। ਤੇ ਦੇਖੋ ਜੀ, ਹੁਣ ਚਾਹ ਪੀ ਲਈ ਆ ਤੇ ਪੱਠੇ ਪੁੱਠੇ ਵੀ ਪਾ ਲਏ ਪਸ਼ੂਆਂ ਨੂੰ। ਤੇ ਹੁਣ ਮੈਂ ਸੈਰ ਕਰਕੇ ਫੇਰ ਧਾਰ ਕੱਢੂੰਗੀ, ਹੈ ਨਾ। ਹਾਂ, ਕਾਲਾ ਵੀ ਆ ਗਿਆ। ਕਾਲਾ ਬਹੁਤ ਦੁਸ਼ਮਣ ਇਹਨਾਂ ਦਾ। ਕਾਲਾ ਹੋਵੇ ਤੇ ਰੋਟੀ ਕੋਈ ਖਾ ਨਹੀਂ ਸਕਦਾ। ਇਹਨੂੰ ਵੀ ਮੈਂ ਬਾਹਰ ਕੱਢ ਦੇਣੀ ਹੁੰਦੀ ਆ ਤੇ ਫੇਰ ਰੋਟੀ ਪਾਉਣੀ ਹੁੰਦੀ ਇਹਨਾਂ ਨੂੰ। ਦੇਖੋ ਤਾਂ ਕੋਠਾ ਸਾਡਾ ਭਰ ਗਿਆ, ਹਜੇ ਬਾਕੀ ਵੀ ਰਹਿੰਦੇ ਆਉਣ ਵਾਲੇ, ਉਹਨਾਂ ਨੇ ਵੀ ਆਉਣਾ ਜ਼ਰੂਰ, ਹਾਜ਼ਰੀ ਲਾਉਣੀ ਇਹਨਾਂ ਨੇ ਆ ਕੇ ਆਪਣੀ। ਚਲੋ ਖੈਰ, ਚੱਲ ਪਰੇ ਹੋ। ਤੇ ਦੇਖੋ ਜੀ, ਸਵੇਰੇ ਸਵੇਰੇ ਜ਼ਰੂਰ ਸੈਰ ਕਰਿਆ ਕਰੋ ਮੇਰੇ ਭੈਣ ਭਰਾ, ਹੈ ਨਾ, ਜਿਨ੍ਹਾਂ ਨੇ ਆਪਣਾ ਵੇਟ ਲੋਸ ਕਰਨਾ। ਤੇ ਮੈਂ ਬਿਨਾਂ ਦਵਾਈ ਤੋਂ ਆਪਣਾ, ਹੈ ਨਾ, ਭਾਰ ਘਟਾਇਆ। ਇਸ ਚੀਜ਼ ਨਾਲ ਮੈਨੂੰ ਇੰਨਾ ਫਰਕ ਪਿਆ ਨਾ ਵੀ ਬਹੁਤ ਹੀ ਜ਼ਿਆਦਾ, ਵੀ ਕੋਈ ਦਵਾਈ ਖਾਣ ਦੀ ਲੋੜ ਨਹੀਂ ਪਈ, ਕੋਈ ਮੈਨੂੰ ਡਾਈਟਿੰਗ ਦੀ ਲੋੜ ਨਹੀਂ ਪਈ ਹੈਗੀ, ਹੈ ਨਾ। ਬਸ ਆਪਣਾ ਜੋ ਵੀ ਆਪਣਾ ਸਾਦਾ ਜਿਹੜਾ ਖਾਣਾ ਖਾਂਦੇ ਹਾਂ ਅਸੀਂ ਉਹੀ, ਹੈ ਨਾ, ਪਿੰਡਾਂ ਵਾਲਾ। ਤੇ ਫਾਸਟ ਫੂਡ ਤਾਂ ਅਸੀਂ ਬਹੁਤ ਘੱਟ ਖਾਈਦਾ, ਮੰਨ ਲਓ ਕਿਤੇ ਕਿਤੇ ਖਾ ਲਈਦਾ ਮਨ ਕਰੇ ਤਾਂ, ਪਰ ਡੇਲੀ ਨਹੀਂ ਖਾਂਦੇ ਹੈਗੇ। ਚੀਜ਼ਾਂ ਵਧੀਆ ਨਹੀਂ ਹੈਗੀਆਂ। ਜੋ ਆਪਣੇ ਘਰ ਦਾ ਖਾਣਾ ਨਾ ਸਿੰਪਲ ਸਾਦਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ, ਹੈ ਨਾ। ਤਾਂ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਜਿੱਦਾਂ ਤੁਸੀਂ ਵਲੌਗ ਦੇਖਦੇ ਹੋ ਨਾ, ਗਾਇਸ ਵੀਰੇ ਵਾਲੀ ਭੈਣ ਮੀਨੂ ਜਿਹੜੀ ਆ, ਉਹਨੇ ਫਾਸਟ ਫੂਡ ਆਪ ਆਪ ਵੀ ਖਾ ਖਾ ਕੇ, ਮੁੰਡੇ ਨੂੰ ਵੀ ਖਿਲਾ ਖਿਲਾ ਕੇ ਤੇ ਉਹਨੇ ਕੀ ਬਣਾ ਲਿਆ ਨਾ ਆਪਣਾ। ਤੇ ਪਿਛਲੇ ਦਿਨੀਂ ਦੋਨੇ ਮਾਂ ਪੁੱਤ ਹੌਸਪੀਟਲ ਰਹੇ ਆ ਤੇ ਮੈਂ ਵਲੌਗ ਦੇਖਦੀ ਸੀਗੀ ਤੇ ਬਹੁਤ ਵਧੀਆ ਗੱਲ ਨਹੀਂ ਹੈਗੀ, ਕੋਈ ਖੂਬੀ ਨਹੀਂ ਹੈਗੀ। ਫਿਰ ਲੋਕਾਂ ਨੇ ਉਹਨਾਂ ਨੂੰ ਕਮੈਂਟਾਂ 'ਚ ਕਿਹਾ ਵੀ ਤੁਸੀਂ ਨਾ ਜਾਣੀ ਫਾਸਟ ਫੂਡ ਨਾ ਖਾਇਆ ਕਰੋ, ਤੁਸੀਂ ਆਪਣਾ ਘਰ ਦਾ ਖਾਣਾ ਬਣਾ ਕੇ ਖਾਇਆ ਕਰੋ, ਹੈ ਨਾ।
ਉਹਨਾਂ ਨੇ ਫੇਰ ਕਮੈਂਟਾਂ 'ਚ ਰਿਪਲਾਈ ਕਰਨਾ, ਤੁਸੀਂ ਸਾਨੂੰ ਖਾਣ ਨੂੰ ਦਿੰਦੇ ਆ, ਅਸੀਂ ਤੁਹਾਤੋਂ ਪੈਸੇ ਮੰਗਦੇ ਆ, ਅਸੀਂ ਆਪਣੇ ਪੈਸਿਆਂ ਦਾ ਖਾਂਦੇ ਆ ਨਾ। ਦੇਖੋ, ਜਿਹੜੇ ਕਮੈਂਟ ਜਾਣੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕਈ ਕਮੈਂਟਾਂ ਵਿੱਚ ਜੈਲਸ ਵੀ ਬਹੁਤ ਕਰਦੇ ਆ ਨਾ, ਔਰ ਕਈ ਚਲੋ ਸਹੀ ਸੋਹਣੀ ਸਲਾਹ ਦਿੰਦੇ ਆ ਨਾ ਵਧੀਆ, ਵੀ ਕਹਿੰਦੇ ਤੁਸੀਂ ਬਿਮਾਰ ਹੋ ਜਾਣਾ ਆ। ਓਹੋ, ਮੈਂ ਡਿੱਗਣ ਲੱਗੀ ਸੀ। ਕਹਿੰਦੇ ਤੁਸੀਂ ਬਿਮਾਰ ਹੋ ਜਾਣਾ ਆ, ਤੁਸੀਂ ਇੱਦਾਂ ਨਾ ਫਾਸਟ ਫੂਡ ਖਾਓ। ਜਦੋਂ ਬਿਮਾਰ ਹੋਈ ਨਾ ਭੈਣ, ਫੇਰ ਉਹਨੂੰ ਪਤਾ ਲੱਗਾ ਵੀ ਵਾਕਈ ਲੋਕ ਸੱਚੀ ਕਹਿੰਦੇ ਸੀ ਨਾ, ਤੇ ਗੱਲ ਮੰਨ ਲੈਣੀ ਚਾਹੀਦੀ ਆ। ਤੇ ਮੇਰੀ ਯੂਟਿਊਬ ਫੈਮਿਲੀ ਜਿਹੜੀ ਮੈਨੂੰ ਗੱਲ ਕਰਦੀ, ਮੈਂ ਵੀ ਮੰਨ ਲੈਂਦੀ ਹੁੰਦੀ ਆ, ਖਾਸ ਕਰ ਮੇਰੀਆਂ ਭੈਣਾਂ, ਤੇ ਬਹੁਤ ਵਧੀਆ ਸੋਹਣੇ ਕਮੈਂਟ ਕਰਦੀਆਂ ਆ ਤੇ ਬਹੁਤ ਹਾਸੇ ਵਾਲੇ ਕਮੈਂਟ ਕਰਦੀਆਂ ਆ ਤੇ ਬਹੁਤ ਖੁਸ਼ੀ ਹੁੰਦੀ ਆ। ਸੋ ਇਹ ਗੱਲ ਆ ਵੀ ਆਪਣਾ ਜਿਹੜਾ ਖਾਣਾ ਪੀਣਾ ਹੈ ਨਾ, ਤੇ ਆਪਾਂ ਨੂੰ ਵੀ ਥੋੜ੍ਹਾ ਹਿਸਾਬ ਨਾਲ ਖਾਣਾ ਸਵਾਰਨਾ ਚਾਹੀਦਾ, ਪੀਣਾ ਚਾਹੀਦਾ ਹੈ ਨਾ। ਤੇ ਇੱਦਾਂ ਆ। ਦੇਖੋ ਜੀ, ਹੁਣ ਰੱਖੜੀ ਲੰਘੀ ਆ ਨਾ, ਸਵੇਰ ਸ਼ਾਮ ਹੁਣ ਠੰਡ ਹੋ ਜਾਇਆ ਕਰਨੀ ਆ। ਤੇ ਉਹ ਦੇਖੋ, ਖੇਤਾਂ 'ਚ ਦੂਰ ਦੂਰ ਤੱਕ ਧੁੰਦਾਂ ਪੈਣ ਲੱਗ ਪਈਆਂ, ਧੁੰਦ ਪੈਂਦੀ ਆ। ਉਹ ਦੇਖੋ, ਸਰੋਵਰ ਤੇ ਮੈਨੂੰ ਸਾਹਮਣੇ ਦਿਸਦਾ ਇੱਥੋਂ ਦੀ, ਤੇ ਖੇਤਾਂ 'ਚ ਧੁੰਦ ਪਈ ਆ। ਰੱਖੜੀ ਤੋਂ ਬਾਅਦ ਠੰਡ ਹੋ ਜਾਂਦੀ ਹੁੰਦੀ ਹੌਲੀ ਹੌਲੀ, ਤੇ ਹੋ ਜਾਣੀ ਆ, ਠੰਡ ਹੋਣ ਲੱਗ ਜਾਣੀ ਆ, ਤਾਂ ਫਿਰ ਦਿਨਾਂ ਦਾ ਵੀ ਫਰਕ ਬਹੁਤ ਪੈ ਜਾਣਾ ਆ ਤੇ ਦਿਨ ਛੋਟੇ ਹੋ ਜਾਣੇ। ਅੱਗੇ ਨਾਲੋਂ ਥੋੜ੍ਹਾ ਫਰਕ ਪਿਆ ਦਿਨਾਂ ਦਾ ਉੱਦਾਂ, ਤੇ ਦਿਨ ਛੋਟੇ ਹੋ ਚੁੱਕੇ ਆ ਤੇ ਟਾਈਮ ਫਟਾਫਟ ਲੰਘ ਜਾਂਦਾ ਆ। ਤੇ ਹੁਣ ਵੀ ਮੇਰੇ ਖਿਆਲ 6:15, 6:15 ਦਾ ਹੋ ਗਿਆ ਟਾਈਮ ਹੁਣ ਵੀ, ਹੈ ਨਾ। ਤੇ ਲੱਗਦਾ ਜਿੱਦਾਂ ਨਾ ਹੁੰਮ ਜਿਹਾ ਬਹੁਤ ਆ ਤੇ ਮੌਸਮ ਲੱਗਦਾ ਵੀ ਮੀਂਹ ਵਾਲਾ ਆ, ਸ਼ਾਇਦ ਮੀਂਹ ਆ ਜਾਵੇ, ਹੈ ਨਾ। ਤੇ ਪਰਸੋਂ ਸਾਡੇ ਪਿੰਡ ਬਹੁਤ ਮੀਂਹ ਪਿਆ ਤੇ ਕੱਲ੍ਹ ਵੀ ਸਾਡੇ ਪਿੰਡ ਜਿੱਦਾਂ ਕਹਿ ਲਓ ਨਹਿਰ ਆ ਭੁਲੱਥ ਨੂੰ ਜਾਂਦਿਆਂ ਨੂੰ ਸਾਡੇ ਪਿੰਡ ਦੇ ਲਾਗੇ, ਤੇ ਤੁਹਾਨੂੰ ਮੈਂ ਕੱਲ੍ਹ ਦਾ ਨਹਿਰ ਦਾ ਵਲੌਗ ਪਾਇਆ ਸੀਗਾ। ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਉੱਤੇ, ਬਹੁਤ ਵਧੀਆ, ਹੈ ਨਾ, ਵੀ ਕਹਿੰਦੇ ਜਿਹੜੀ ਹਰਿਆਲੀ ਹਰਿਆਲੀ ਸੋਹਣੀ ਲੱਗਦੀ ਹੈ। ਹਾਂਜੀ ਭੈਣੇ, ਬਿਲਕੁਲ, ਜਦੋਂ ਹਰਿਆਲੀ ਵੀਡੀਓ 'ਚ ਆਉਂਦੀ ਹੈ ਨਾ, ਤੇ ਵੀਡੀਓ ਦਾ ਵਿਊ ਉਹ ਤੋਂ ਵਧੀਆ ਹੋ ਜਾਂਦਾ ਆ। ਤੇ ਚਲੋ ਮੈਂ ਕਿਹਾ ਤੁਹਾਨੂੰ ਵੀ ਨਾ, ਤੇ ਹੋਰ ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ, ਕਹਿੰਦੇ ਵਧੀਆ ਹੋਇਆ ਭਾਈ ਤੁਸੀਂ ਭੈਣ ਨੂੰ ਘੁਮਾ ਲਿਆਏ। ਹਾਂਜੀ, ਘੁਮਾਉਣ ਦੇ ਭੈਣੇ ਕਿਤੇ ਲੈ ਕੇ ਜਾਂਦੇ ਨਹੀਂ ਹੈਗੇ, ਬਸ ਇੱਦਾਂ ਹੀ ਟਾਈਮ ਪਾਸ ਕਰ ਦਿੰਦੇ ਕੰਮਾਂ ਕਾਰਾਂ ਵਿੱਚ, ਹੈ ਨਾ। ਜੀਅ ਤੇ ਕਰਦਾ ਵੀ ਘੁੰਮਣ ਜਾਈਏ, ਹੈ ਨਾ। ਤਾਂ ਉਹ ਦੇਖੋ ਮਸਤੀ ਸ਼ੁਰੂ ਹੋਈ ਪਈ ਆ। ਬਸ ਇਹਨਾਂ ਲੇਟਾ ਪਸੇਟਾ ਕਰਨਾ ਇੱਥੇ ਆ ਕੇ, ਹੈ ਨਾ, ਵੀ ਪਤਾ ਨਹੀਂ ਇਹਨਾਂ ਨੂੰ ਕੀ ਸਕੂਨ ਮਿਲਦਾ ਸਾਰੇ ਜਣਿਆਂ ਨੂੰ, ਹੈ ਨਾ, ਜਾਨਵਰਾਂ ਨੂੰ। ਚਲੋ ਖੈਰ, ਇਹਨਾਂ ਦੀ ਮਰਜ਼ੀ, ਹੈ ਨਾ, ਇਹਨਾਂ ਦਾ ਪਿਆਰ ਸਾਡੇ ਨਾਲ ਆ। ਤਾਂ ਸਵੀਟੀ ਇੱਧਰ ਬੈਠੀ ਆ, ਨਿੱਕੀ ਪਤਾ ਨਹੀਂ ਕਿੱਥੇ ਘੁੰਮਣ ਚੱਲ ਗਈ ਆ। ਤੇ ਇਹ ਕੰਮ ਹੈ ਇਹਨਾਂ ਦੇ ਤੇ ਇਹ ਕਾਰ ਆ। ਵਲੌਗ ਮੈਂ ਕੱਲ੍ਹ ਦਾ ਸਟਾਰਟ ਕੀਤਾ ਸੀਗਾ ਤੇ ਬਸ ਇੱਥੇ ਹੀ, ਹੈ ਨਾ। ਤੁਹਾਨੂੰ ਮਸਤੀ ਦਿਖਾਉਣੀ ਪਹਿਲਾਂ ਕਾਲੂ ਦੀ। ਦੇਖੋ, ਜ਼ਹਿਰੀਲਾ ਇੰਨਾ ਨਾ, ਬਹੁਤ ਜ਼ਿਆਦਾ। ਜਾ ਕਿਤੇ ਕੋਈ ਇਹਦੇ ਲਾਗੇ ਕੋਈ ਖਾ ਜਾਵੇ ਚੀਜ਼, ਹੈ ਨਾ, ਜਿੱਥੇ ਇਹ ਹੋਊਗਾ ਕੁਛ, ਕੋਈ ਇੱਥੇ ਖਾ ਨਹੀਂ ਸਕਦਾ।
ਆਹ ਕੰਮ ਐ ਇਹਦਾ। ਆਉਣਾ ਡੇਲੀ ਇਹਨੇ, ਸਵੇਰ ਸ਼ਾਮ ਆਉਣਾ ਹੀ ਆਉਣਾ। ਜਦੋਂ ਦੁੱਧ ਰਾਤ ਦਾ ਪਿਆ ਹੁੰਦਾ ਨਾ, ਉਹਦੇ ਵਿੱਚ ਪਾਣੀ ਪਾ ਕੇ ਤੇ ਫੇਰ ਇਹਨਾਂ ਨੂੰ ਪਿਲਾਉਂਦੀ ਹੁੰਦੀ ਆ ਤੇ ਫੇਰ ਪੀ ਜਾਂਦੇ ਆ। ਚਲੋ ਠੀਕ ਆ, ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰ ਦਿਆ ਕਰੋ, ਹੈ ਨਾ। ਤੇ ਹਾਈਪ ਦਾ ਆਪਸ਼ਨ ਨੱਪ ਦਿਆ ਕਰੋ। ਤੁਹਾਡੀ ਸਪੋਰਟ ਨਾਲ ਇੱਥੇ ਤੱਕ ਆਏ ਆ ਤੇ ਅੱਗੇ ਤੱਕ ਵੀ ਜਾਵਾਂਗੇ, ਹੈ ਨਾ। ਤੇ ਤੁਸੀਂ ਜ਼ਰੂਰ ਸਾਡੀ ਸਪੋਰਟ <laughs> ਬਣਾਈ ਰੱਖਿਓ ਇੱਦਾਂ ਬਸ ਨਾ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ।